ਸਵਾਗਤ ਹੈ ਜੀ gurmat sedhan channel ਦੇ ਉੱਤੇ। ਤੁਸੀਂ ਸੁਣ ਰਹੇ ਹੋ ਹਰ ਰੋਜ਼ ਦੀ ਤਰ੍ਹਾਂ ਆਪਾਂ ਪੰਥ punjab ਦਾ, ਕਿਸਾਨੀ ਦਾ, ਜੋ ਵੀ ਸਾਡੇ punjab ਸਿੱਖੀ ਨਾਲ ਸੰਬੰਧਿਤ ਮਸਲੇ ਨੇ, ਜਿਹੜੇ ਕਰੰਟ ਇਸ਼ੂ ਨੇ, ਸਾਡੇ ਭਖ ਰਹੇ ਮਸਲੇ ਨੇ ਔਰ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ ਛਾਏ ਹੁੰਦੇ ਨੇ, ਉਹਨਾਂ ਦੇ ਵਿੱਚੋਂ ਆਪਾਂ ਕੁਛ ਪੜਤਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੰਥ ਦੇ ਅੰਦਰ ਜਿਹੜੀ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਲੇ ਦੁਆਲੇ, ਜਥੇਦਾਰ ਸਾਹਿਬਾਨਾਂ ਦੇ ਆਲੇ ਦੁਆਲੇ ਜਿਹੜੀਆਂ ਖਬਰਾਂ ਬੜੀਆਂ ਸਰਗਰਮ ਨੇ, ਹਰ ਰੋਜ਼ ਕੁਛ ਨਾ ਕੁਛ ਘਟਨਾਕ੍ਰਮ ਹੁੰਦਾ ਰਹਿੰਦਾ। ਜਿਹੜਾ ਮੁੱਖ ਬਿੰਦੂ ਦੋ ਦਸੰਬਰ ਦੇ ਦਿਨ ਜੋ ਕਹੋ ਧਾਰਮਿਕ ਸਜ਼ਾਵਾਂ, ਤਨਖਾਹਾਂ ਵਗੈਰਾ ਲਾਈਆਂ ਗਈਆਂ akali dal ਦੀ ਲੀਡਰਸ਼ਿਪ ਨੂੰ, ਜੋ ਉਹਨਾਂ ਨੂੰ ਕਿਹਾ ਗਿਆ ਸੀ ਧਾਰਮਿਕ ਸੇਵਾਵਾਂ ਉਹਨਾਂ ਨੇ ਬੜੀ ਜਲਦੀ ਅਤੇ ਬੜਾ ਪ੍ਰੈਸ ਮੀਡੀਆ ਦੇ ਵਿੱਚ ਉਸ ਨੂੰ ਡਿਸਪਲੇ ਕਰਕੇ ਜ਼ੋਰ ਸ਼ੋਰ ਨਾਲ ਦੋ ਦੋ ਦਿਨਾਂ, ਤਿੰਨ ਤਿੰਨ ਦਿਨਾਂ ਦੇ ਅੰਦਰ ਹੀ ਪੂਰਾ ਕਰ ਲਿਆ। ਅਤੇ ਪਰ ਸਿਆਣਿਆਂ ਦੀ ਕਹਾਵਤ ਹੈ ਵੀ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਕੌਮ ਨੂੰ ਜਿਸ ਚੀਜ਼ ਦੀ ਉਮੀਦ ਜਾਗੀ ਸੀ ਕਿ akali dal ਦਾ ਜਿਹੜਾ ਮੁੜ ਵਸੇਬਾ ਹੈ, ਜਿਹੜਾ ਖਤਮ ਹੋ ਗਿਆ ਹੈ, ਇਹਨੂੰ ਉਠਾਇਆ ਕਿਵੇਂ ਜਾਵੇ, ਉਹ ਇੱਕ ਰਸਤਾ ਸੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹਾਂ ਲਵਾਈਆਂ ਜਾਣ, ਜੋ ਹੁਕਮ ਹੋਏ ਉਹਨਾਂ ਹੁਕਮਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਮੰਨ ਲਿਆ ਜਾਵੇ, ਤਾਂ ਫਿਰ ਜਿਹੜੀ ਕੌਮ ਪੰਥ ਦਾ ਕੁਛ ਨਾ ਕੁਛ ਭਰੋਸਾ ਬੱਝ ਸਕਦਾ ਸੀ। ਹੁਣ ਇਹਨਾਂ ਨੇ ਜਿਹੜੀ ਅਸਲ ਅਸਲ ਗੱਲਬਾਤ ਉਸ ਤੋਂ ਮੁੱਖ ਮੋੜ ਲਿਆ ਕਿ ਅਕਾਲੀਆਂ ਨੇ ਅਸਤੀਫੇ ਦੇਣੇ ਸੀ, ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਅਕਾਲ ਤਖਤ ਸਾਹਿਬ ਵੱਲੋਂ, ਉਹਨੇ shiromani akali dal ਦੀ ਬਾਗਡੋਰ ਸੰਭਾਲਣੀ ਸੀ, ਨਵੀਂ ਭਰਤੀ ਕਰਨੀ ਸੀ। ਅਤੇ ਇਹ ਕੁਛ ਕਰਨ ਦੀ ਬਜਾਏ ਇਹਨੂੰ ਟਾਲ ਮਟੋਲ ਕੇ ਦਿਨ ਵਧਾ ਲਏ, ਪਹਿਲਾਂ ਵੀਹ ਦਿਨ ਲੈ ਲਏ, ਫਿਰ ਫਿਰ ਕਹਿ ਤਾ ਹੁਣ ਜੀ ਦੇਖੋ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਜੀ, ਅਸੀਂ ਫਿਰ ਕਰਦੇ ਹਾਂ, ਉਹ ਕਰਦੇ ਹਾਂ। ਇਸ ਦੌਰਾਨ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਬਹੁਤ ਜ਼ਿਆਦਾ ਨਿਸ਼ਾਨਾ ਬਣਾਇਆ ਗਿਆ, ਬਦਨਾਮ ਕੀਤਾ ਗਿਆ, ਤਰ੍ਹਾਂ ਤਰ੍ਹਾਂ ਦੇ ਲੋਕ ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਵਾਸਤੇ ਲਿਆਂਦੇ। ਉਹਨਾਂ ਨੂੰ ਆਖਰ ਲੁਧਿਆਣੇ ਦੇ ਕੋਲੇ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਉੱਥੇ ਉਹਨਾਂ ਨੂੰ ਪੰਦਰਾਂ ਦਿਨਾਂ ਲਈ ਸਸਪੈਂਡ ਕਰਤਾ, ਜਿਹੜਾ ਕਿ ਸ਼੍ਰੋਮਣੀ ਕਮੇਟੀ ਦੇ ਅਖਤਿਆਰ ਦੇ ਵਿੱਚ ਨਹੀਂ ਸੀ ਆਉਂਦਾ ਜਥੇਦਾਰ ਸਾਹਿਬ 'ਤੇ ਕਾਰਵਾਈ ਕਰਨੀ। ਤੋ ਇਸ ਕਰਕੇ ਉਸ ਦਾ ਬਹੁਤ ਰੌਲਾ ਪਿਆ ਅਤੇ ਫਿਰ ਮੀਟਿੰਗ ਸੱਦ ਲਈ, ਅਖੇ ਜੀ ਹੁਣ ਆਪਾਂ ਤੇਈ ਦਸੰਬਰ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਰੱਖਦੇ ਹਾਂ। ਫਿਰ ਉਸ ਦਾ ਇਤਨਾ ਰੌਲਾ ਪੈਂਦਾ, ਉਹ ਰੱਦ ਕਰ ਦਿੱਤੀ ਜਾਂਦੀ ਹੈ। ਅਤੇ ਬੜੀਆਂ ਇਹਦੇ ਵਿੱਚੋਂ ਲੋਕ ਜਿਹੜੇ ਪੱਤਰਕਾਰ ਨੇ ਉਹ ਜਾਂ ਪੰਥਕ ਵਿਦਵਾਨ ਨੇ ਇਸ ਦੀਆਂ ਸੂਹਾਂ ਟੋਹੁੰਦੇ ਨੇ ਅਤੇ ਤਰ੍ਹਾਂ ਤਰ੍ਹਾਂ ਦੇ ਆਪੋ ਆਪਣੇ ਮਤਲਬ ਕੱਢਦੇ ਨੇ ਵੀ ਇਹ ਜਿੱਥੇ ਦੱਸਿਆ ਗਿਆ ਧਾਮੀ ਸਾਹਿਬ ਨਾਰਾਜ਼ ਹੋ ਗਏ ਹੈ, ਉਹ ਬਾਗੀ ਹੋ ਗਏ ਨੇ, ਉਹਨਾਂ 'ਤੇ ਪ੍ਰੈਸ਼ਰ ਪਾ ਕੇ ਉਹਨਾਂ ਤੋਂ ਪੁੱਠੇ ਸਿੱਧੇ ਕੰਮ ਕਰਵਾਏ ਜਾ ਰਹੇ ਨੇ, ਹੁਣ ਆਹ ਮੀਟਿੰਗ ਉਹਨਾਂ ਤੋਂ ਕਰਵਾ ਲਈ, ਉਹ ਰਖਾ ਲਈ, ਇੱਦਾਂ ਸਾਰੀਆਂ ਗੱਲਾਂ ਹੋਈਆਂ। ਫਿਰ ਉਹ ਮੀਟਿੰਗ ਵੀ ਰੱਦ ਕਰ ਦਿੱਤੀ ਅਤੇ ਹੁਣ ਐਲਾਨ ਕਰ ਦਿੱਤਾ ਹੈ ਕਿ ਹੁਣ ਅਸੀਂ ਜੀ ਤੀਹ ਦਸੰਬਰ ਨੂੰ ਇੱਕ ਵੱਡੀ ਮੀਟਿੰਗ ਸ਼੍ਰੋਮਣੀ ਕਮੇਟੀ ਦੀ ਕਰ ਰਹੇ ਹਾਂ, ਜਿਹਦੇ ਵਿੱਚ ਫਿਰ ਇਹੀ ਕਿਆਸਰਾਈਆਂ ਸ਼ੁਰੂ ਹੋ ਗਈਆਂ ਕਿ ਹੁਣ ਜਥੇਦਾਰ ਸਾਹਿਬਾਨਾਂ ਦੇ ਬਾਰੇ ਕੋਈ ਫੈਸਲੇ ਹੋਣਗੇ। ਵਿੱਚ ਕਹਿ ਰਹੇ ਨੇ ਕਿ ਭਾਈ ਹਰਪ੍ਰੀਤ ਸਿੰਘ ਜੀ ਦਾ ਜਿਹੜਾ ਮਸਲਾ ਉਹਨੂੰ ਵਾਪਸ ਲੈ ਲਿਆ ਜਾਊਗਾ, ਕੁਛ ਕਹਿ ਰਹੇ ਨੇ ਉਹਦੇ ਉੱਤੇ ਕਾਰਵਾਈ ਕਰਕੇ ਉੱਤੇ ਪੱਕੀ ਮੋਹਰ ਲਾ ਦਿੱਤੀ ਜਾਊ, ਕੋਈ ਕਹਿ ਰਿਹਾ ਜਥੇਦਾਰ ਅਕਾਲ ਤਖਤ ਸਾਹਿਬ 'ਤੇ ਕਾਰਵਾਈ ਵੀ ਹੋ ਸਕਦੀ ਹੈ, ਕੋਈ ਕਹਿ ਰਿਹਾ ਕਿ ਅਕਾਲ ਜਥੇਦਾਰ ਸਾਹਿਬਾਨ ਅਕਾਲ ਤਖਤ ਦੇ ਉਹ ਵੀ ਬੜੇ ਨਿਰਾਸ਼ ਨੇ। ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਮੀਟਿੰਗਾਂ ਰੱਖ ਕੇ ਉਹ ਮਾਹੌਲ ਸੁਧਾਰਿਆ ਜਾ ਰਿਹਾ, ਉਹਦੇ ਵਿੱਚ ਕੋਈ ਇੱਦਾਂ ਦਾ ਮਤੇ ਪਾਏ ਜਾਣਗੇ ਵਗੈਰਾ ਵਗੈਰਾ। ਸੋ ਕਹਿਣ ਦਾ ਮਤਲਬ ਸਾਰਾ ਜਿਹੜਾ ਭੰਬਲ ਭੂਸਾ ਪਾਇਆ ਹੋਇਆ, ਮੀਟਿੰਗਾਂ ਕਰ ਲਓ, ਰੱਦ ਕਰ ਲਓ, ਫਿਰ ਸੱਦ ਲਓ, ਹਰ ਵਾਰ ਕੋਈ ਨਾ ਕੋਈ ਪੁੱਠਾ ਫੈਸਲਾ ਦੇ ਦਿਓ ਅਤੇ ਮੱਚਦੀ 'ਤੇ ਤੇਲ ਪਾਉਣ ਵਾਲੀ ਗੱਲ ਹੈ ਇਹ ਸਾਰੀ। ਕੋਈ ਐਸਾ ਫੈਸਲਾ ਹਜੇ ਤੱਕ ਨਹੀਂ ਕੀਤਾ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲੀ ਦਲ ਵੱਲੋਂ ਜਿਹਦੇ ਨਾਲ ਸਿੱਖ ਕੌਮ ਨੂੰ ਥੋੜ੍ਹਾ ਜਿਹਾ ਦਿਲਾਸਾ ਮਿਲੇ, ਮਨ ਸ਼ਾਂਤ ਹੋਵੇ ਵੀ ਹਾਂ ਹੁਣ ਇਹ ਅਸਲੀ ਗੁਰੂ ਪੰਥ ਦੇ ਰਸਤੇ 'ਤੇ ਤੁਰੇ ਨੇ। ਅਤੇ ਇਹ ਬਸ ਇਸ ਤਰ੍ਹਾਂ ਪੰਥ ਦੀ ਇੱਕ ਹੋਣੀ ਹੈ, ਇਹ ਪੰਥ ਨਾਲ ਵਾਪਰ ਰਹੀ ਹੈ। ਉਲਟਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੁਣ ਇੱਕ ਹੋਰ ਬਿਆਨ ਦੇ ਰਹੇ ਨੇ, ਆਖੇ ਜੀ ਵੀ ਜਿਹਨਾਂ ਪੁਲਿਸ ਮੁਲਾਜ਼ਮਾਂ ਨੇ ਮੈਨੂੰ ਬਚਾ ਲਿਆ ਨਰਾਇਣ ਸਿੰਘ ਚੌੜਾ ਦੇ ਅਟੈਕ ਤੋਂ, ਉਹਨਾਂ ਨੂੰ ਬਹੁਤ ਵੱਡਾ ਕੋਈ ਇਨਾਮ ਜਿਹੜਾ ਸੈਂਟਰ ਦਾ ਕਹਿੰਦੇ ਆ ਵੀ ਉਹ ਦਿੱਤਾ ਜਾਵੇ, ਇਹਨਾਂ ਨੂੰ ਕੋਈ ਪੁਰਸਕਾਰ ਦਿੱਤਾ ਜਾਵੇ ਵੱਡਾ।
ਅਤੇ ਹੁਣ ਇਹ ਪੁਰਸਕਾਰ ਨੇ ਜਿਹੜੇ, ਇਹ ਮਤਲਬ ਇੱਕ ਪੁਰਸਕਾਰ ਉਹਨਾਂ ਦੇ ਪਿਤਾ ਜੀ ਨੂੰ ਵੀ ਮਿਲਿਆ ਸੀ ਅਕਾਲ ਤਖਤ ਸਾਹਿਬ ਤੋਂ, ਉਹ ਵਾਪਸ ਹੋ ਚੁੱਕਿਆ। ਹੁਣ ਪੁਰਸਕਾਰਾਂ ਵਾਲੀ ਨੀਤੀ ਪਤਾ ਨਹੀਂ ਇਹ ਕਦੋਂ ਤੱਕ ਰੱਖਣਗੇ, ਕਦੋਂ ਤੱਕ ਛੱਡਣਗੇ। ਚਾਹੀਦਾ ਤਾਂ ਇਹ ਸੀ ਵੀ ਇਸ ਦੇ ਵਿੱਚੋਂ ਨਿਕਲਣ ਦਾ ਇੱਕ ਬੜਾ ਸੋਹਣਾ ਮੌਕਾ ਸੀ। ਸਾਫ਼ ਇਹ ਕਹਿਣਾ ਸੀ ਕਿ ਜੀ ਦੇਖੋ, ਗੁਰੂ ਰਾਮਦਾਸ ਸਾਹਿਬ ਦੇ ਘਰੇ ਸਾਡੇ 'ਤੇ ਇਸ ਤਰ੍ਹਾਂ ਦਾ ਹਮਲਾ ਹੋਇਆ, ਸਿੱਖ ਕੌਮ ਨੂੰ ਗੁੱਸਾ ਹੈ, ਅਸੀਂ ਇਸ ਗੁੱਸੇ ਨੂੰ ਸਵੀਕਾਰ ਕਰਦੇ ਹਾਂ। ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਅਸੀਂ ਬਿਲਕੁਲ ਠੀਕ ਠਾਕ ਹਾਂ, ਸਾਡਾ ਬਚਾਅ ਹੋ ਗਿਆ ਅਤੇ ਪੰਥਕ ਵੱਡੇ ਹਿੱਤਾਂ ਨੂੰ ਮੁੱਖ ਰੱਖਦਿਆਂ ਅਸੀਂ ਆਪਣੇ ਵੱਲੋਂ ਕੋਈ ਗੱਲਬਾਤ ਨਹੀਂ ਕਰਾਂ, ਕਾਰਵਾਈ ਨਹੀਂ ਕਰਾਂਗੇ। ਹਾਂ, ਅਸੀਂ ਇੱਕ ਜਨਰਲ ਜਿਹੜੀ ਐਫ ਆਈ ਆਰ ਉਹ ਦਿੱਤੀ ਹੋਈ ਹੈ। ਇਹ ਪ੍ਰਸ਼ਾਸਨ ਦਾ ਕੰਮ ਹੈ, ਕਾਨੂੰਨ ਦੇਖੇਗਾ, ਜੋ ਵੀ ਕਾਨੂੰਨ ਦੇਖੇਗਾ, ਸਾਰੀ ਜਾਂਚ ਕਰੇਗਾ, ਉਹਦੇ ਮੁਤਾਬਕ ਜੋ ਬਣੂਗਾ ਉਹ ਠੀਕ ਹੈ। ਇੰਨਾ ਕਹਿਣ ਨਾਲ ਬਹੁਤ ਵੱਡਾ ਪੰਥ ਦਾ ਹਿੱਸਾ ਸ਼ਾਂਤ ਹੁੰਦਾ ਸੀ, ਪਰ ਉਲਟਾ ਉਹਨਾਂ ਨੂੰ ਕਹਿੰਦੇ ਜੀ ਹੁਣ ਪੁਰਸਕਾਰ ਦਿੱਤਾ ਜਾਵੇ। ਇਹ ਜਿਹੜੀਆਂ ਗੱਲਾਂ ਇਸ ਤਰ੍ਹਾਂ ਦੀਆਂ, ਇਸ ਦੀ ਵੀ ਚਰਚਾ ਟੀ ਵੀ ਚੈਨਲਾਂ 'ਤੇ ਕਾਫੀ ਹੋ ਰਹੀ ਹੈ ਅਤੇ ਲੋਕ ਇਹ ਹੈਰਾਨ ਹੋ ਰਹੇ ਨੇ ਵੀ ਇਹ ਗੱਲ ਨੂੰ ਵਧਾਉਣ 'ਤੇ ਤੁਰੇ ਹੋਏ ਨੇ, ਗੱਲ ਨੂੰ ਟਿਕਾਉਣ ਵਾਲੇ ਪਾਸੇ ਕੋਈ ਯਤਨ ਨਹੀਂ ਹੋ ਰਿਹਾ। ਇਹ ਬੜਾ ਅਫਸੋਸਨਾਕ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਜ਼ਰੂਰ ਤੁਸੀਂ ਵੀ ਆਪਣੇ ਵਿਚਾਰ ਭੇਜਣੇ ਕਮੈਂਟਸ ਦੇ ਵਿੱਚ, ਅਸੀਂ ਉਡੀਕ ਰੱਖਦੇ ਹਾਂ। ਤੁਹਾਡਾ ਸਾਥ ਚਾਹੀਦਾ ਹੈ, ਸ਼ੇਅਰ ਕਰਨਾ ਅਤੇ ਨਾਲ ਸਬਸਕ੍ਰਾਈਬ ਕਰਨਾ, ਇਹ ਤੁਹਾਡਾ ਸਾਥ ਸਾਨੂੰ ਚਾਹੀਦਾ। ਜ਼ਰੂਰ ਕਿਰਪਾ ਕਰਨੀ। ਧੰਨਵਾਦ।